ਉਹਦੇ ਮੁਕੱਦਮਾ ਕੋਈ ਨਹੀਂ, ਉਹਨੇ ਕਿਸੇ ਦਾ ਬੁਰਾ ਨਹੀਂ ਕੀਤਾ, ਉਹ ਕਿਹੜੇ ਪਾਸੇ ਮਾੜਾ ਸੀ? ਮਾੜਾ ਤਾਂ ਉਹ ਸੀ ਜਿਹੜੇ ਕਿ ਬਾਬੇ ਨੂੰ ਪੁੱਠੇ ਢੰਗ ਨਾਲ ਵਰਤਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਔਰ ਬਾਬਾ ਜਦੋਂ ਜਾਗਿਆ ਨਾ, ਸਾਰਿਆਂ ਦਾ ਉਹਨੇ ਝੰਡਾ ਚੱਕਤਾ ਸੀ। ਚੱਕਿਆ ਸੀ ਨਾ, ਕਿਹਦੇ ਕਹਿਣ ਤੇ? ਖੁਸ਼ਵੰਤ ਸਿੰਘ ਦੇ ਕਹਿਣ ਤੇ ਔਰ ਸੁਬਰਾਮਣੀਅਮ ਸਵਾਮੀ ਦੇ ਕਹਿਣ ਤੇ, ਕੁਲਦੀਪ ਨਈਅਰ ਦੇ ਕਹਿਣ ਤੇ ਔਰ ਜੇਠ ਮਲਾਨੀ ਦੇ ਕਹਿਣ ਤੇ। ਚਾਰ ਬੰਦਿਆਂ ਨੇ ਦੱਸਿਆ, ਬਾਬੇ ਨੇ ਕਿਹਾ ਠੀਕ ਹੈ, ਸਾਡਾ ਮਤਲਬ ਸਿਰਫ ਪੰਜਾਬ ਦੇ ਆ ਮੁੱਦੇ ਨੇ, ਜਿਹੜਾ ਦੂਜਾ ਸਾਡੇ ਮੂੰਹ 'ਚ ਪਾਉਂਦੇ ਆ ਮੀਡੀਆ ਦੇ ਰਾਹੀਂ। ਉਸ ਵਕਤ ਮੀਡੀਆ ਪ੍ਰਿੰਟ ਮੀਡੀਆ ਹੁੰਦਾ ਸੀ, ਉਹ ਮੂੰਹ 'ਚ ਪਾਉਂਦਾ ਹੁੰਦਾ ਸੀ, ਉੱਥੇ ਫਿਰਦੇ ਹੁੰਦੇ ਸੀ ਸਾਨੂੰ। ਮੈਂ ਅੰਮ੍ਰਿਤਸਰ ਉਹਨਾਂ ਦਿਨਾਂ 'ਚ ਰਿਹਾ ਬੜਾ, ਮੈਂ ਜਦੋਂ ਮੋਰਚਾ ਲੱਗਿਆ ਸੀ ਮੈਂ ਉੱਥੇ ਹੁੰਦਾ ਸੀ। ਇਹ ਮੱਥ ਕੇ ਪਾਉਂਦੇ ਹੁੰਦੇ।
ਮਿਲੇ ਹੋ ਫਿਰ ਤੁਸੀਂ ਸੰਤਾਂ ਨੂੰ?
ਇੱਕ ਵਾਰੀ ਨਹੀਂ, ਸੈਂਕੜੇ ਵਾਰੀ।
ਸੰਤਾਂ ਨੂੰ ਮੈਂ ਕਹਿ ਰਿਹਾ।
ਹਾਂਜੀ, ਇੱਕ ਵਾਰੀ ਨਹੀਂ, ਸੈਂਕੜੇ ਵਾਰੀ। ਮੈਂ ਉੱਥੇ ਰਹਿੰਦੇ ਨੇ ਆਪਣੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਕਮਰੇ 'ਚ ਹੁੰਦੇ ਸੀ ਅਸੀਂ, ਨਾਨਕ ਨਿਵਾਸ 'ਚ, ਤੇਜਾ ਸਿੰਘ ਸਮੁੰਦਰੀ ਹਾਲ 'ਚ, ਸਾਰੇ ਉੱਥੇ ਹੁੰਦੇ ਸੀ।
ਖਾਲਿਸਤਾਨੀ ਸੋਚ ਸੀ, ਲੋਕਾਂ ਤੋਂ ਅਲੱਗ ਕਰਨ ਦੀ ਸੋਚ ਸੀ ਉਹਨਾਂ ਦੀ?
ਨਾ, ਬਿਲਕੁਲ ਨਹੀਂ ਸੀ, ਝੂਠ ਮਾਰਦੇ ਆ। ਉਹਨਾਂ ਨੇ ਕਿਹਾ ਵੀ ਸਾਡੇ ਤਾਂ ਇਹ ਮੁੱਦਾ ਹੀ ਨਹੀਂ। ਹਾਂ, ਉਸ ਵਕਤ ਕਾਂਗਰਸ ਨੂੰ ਚਿੰਤਾ ਪੈ ਗਈ ਸੀ ਵੀ ਆਹ ਕੀ ਕਹਿਤਾ ਇਹਨੇ ਵੀ ਸਾਡਾ ਤਾਂ ਮੁੱਦਾ ਨਹੀਂ। ਰਘੁਨੰਦਨ ਲਾਲ ਭਾਟੀਆ ਦੇ ਘਰੇ ਮੀਟਿੰਗ ਹੋਈ ਸੀ ਵੀ ਆਹ ਗੱਲ ਨਾ ਜੀ ਕਵੇ ਬਾਬਾ। 3 ਘੰਟੇ, ਅੱਧਾ ਮਿੰਟ ਨਹੀਂ, 2 ਮਿੰਟ ਨਹੀਂ, 3 ਘੰਟੇ। ਬਾਬੇ ਨੇ ਕਿਹਾ ਵੀ ਗਈਆਂ ਗੱਲਾਂ ਦਾ ਹੁਣ ਇਹ ਨਹੀਂ ਹੋਣੀਆਂ ਜਿਹੜੀਆਂ ਤੁਸੀਂ ਚਾਹੁੰਦੇ ਹੋ। ਅੰਦਾਜ਼ਾ ਲਾਓ। ਔਰ ਜਿਹੜੇ ਬੰਦੇ ਨੇ ਮੀਟਿੰਗ ਦੇ ਬਾਰੇ ਗੱਲ ਦੱਸੀ, ਦੱਸੀ ਕਿ ਉਹਨੂੰ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ, ਉਹ ਬੰਦਾ ਦੂਜੀ ਵਾਰ ਜਦੋਂ ਮੁੜ ਕੇ ਘਰੇ ਗਿਆ ਤੇ ਮਾਰ ਦਿੱਤਾ ਗਿਆ ਸੀ। ਅੰਦਾਜ਼ਾ ਲਾਓ ਕਿਵੇਂ ਪਹਿਰਾ ਹੁੰਦਾ ਵੀ ਮਨਾ ਵੀ ਸਾਡਾ ਮਿਸ਼ਨ ਹੀ ਫੇਲ ਨਾ ਹੋਏ ਜੋ ਅਸੀਂ ਕਰਤੂਤਾਂ ਕੀਤੀਆਂ। ਪੰਜਾਬ 'ਚ ਕਰਤੂਤਾਂ ਕਰਾਈਆਂ ਗਈਆਂ, ਹਿੰਦੂ ਸਿੱਖ ਮੁਸਲਮਾਨ ਦੀ ਸਮੱਸਿਆ ਹੀ ਕੋਈ ਨਹੀਂ।
ਜਿਵੇਂ ਪੋਰਟਰੇ ਕੀਤਾ ਜਾਂਦਾ ਸੰਤ ਜਿਹੜੇ ਹਿੰਦੂਆਂ ਦੇ ਖਿਲਾਫ ਸੀਗੇ।
ਝੂਠ। ਉਹ ਤਾਂ ਇਹ ਕਹਿੰਦਾ ਸੀ ਵੀ ਕਿਸੇ ਦੀ ਧੀ ਨੂੰ ਜੇ ਕੁਛ ਕਿਹਾ ਸਾਥੋਂ ਬੁਰਾ ਕੋਈ ਨਹੀਂ। ਹੁਣ ਦੱਸੋ, ਉਹਨੇ ਕਿਹਾ ਜੀ ਜੇ ਹੁੰਦਿਆਂ ਧੀ ਨੂੰ ਘਰੇ ਵਸਾਉਣੀ ਆ, ਜਿਹਦਾ ਆਨੰਦ ਕਾਰਜ ਹੋਇਆ ਜਾਂ ਫੇਰੇ ਹੋਏ ਆ, ਸਾਨੂੰ ਦੱਸਿਓ ਆ ਕੇ। ਹੁਣ ਦੱਸੋ, ਮੈਂ ਸੁਣਿਆ, ਵਿੱਚ ਬਹਿ ਕੇ ਸੁਣਿਆ ਪੰਗਤ ਦੇ।
ਮਤਲਬ ਕੋਈ ਰੌਲਾ ਨਹੀਂ ਸੀ ਕੋਈ ਹਿੰਦੂ ਇਹ ਮਤਲਬ ਉੱਥੇ ਦੀ ਸਰਕਾਰਾਂ ਨੂੰ ਬਸ ਉਸ ਸਮੇਂ ਦੀ ਸਰਕਾਰਾਂ ਨੂੰ ਚੰਗੇ ਨਹੀਂ ਲੱਗ ਰਹੇ ਸੀ ਬਸ।
ਸੀ ਜੀ। ਇਹ ਉਸ ਵਕਤ ਦੀਆਂ ਸਰਕਾਰਾਂ ਦੇ ਵਿੱਚ ਕਿਹੜੇ ਕਿਹੜੇ ਸੀ, ਮੈਂ ਨਾਂ ਲੈ ਦੇਣਾ, ਕੋਈ ਡਰ ਨਹੀਂ। ਇੱਕ ਤਾਂ ਆਪਣਾ ਗਿਆਨੀ ਜੈਲ ਸਿੰਘ ਸੀ, ਇੱਕ ਸਰਦਾਰ ਬੂਟਾ ਸਿੰਘ ਸੀ, ਇੱਕ ਦਰਬਾਰਾ ਸਿੰਘ ਸੀ, ਠੀਕ ਹੈ। ਔਰ ਰੱਬ ਤੇਰਾ ਭਲਾ ਕਰੇ, ਇੰਦਰਾ ਗਾਂਧੀ ਸੀ, ਸੰਜੇ ਗਾਂਧੀ ਸੀ। ਆ ਨਹੀਂ ਹੈ ਸੰਜੇ ਗਾਂਧੀ।
ਤੇ ਤਿੰਨ ਚਾਰ ਉਹ ਸੀ ਆ ਜਿਹੜੇ ਸੱਜਣ ਉਹਨਾਂ ਨੂੰ ਹੁਣ ਕੈਦਾਂ ਹੋ ਰਹੀਆਂ, ਇਹ ਜਿਹੇ ਚਾਰ ਕੁ ਬੰਦੇ ਇਹ ਵੀ ਸੀਗੇ। ਹਾਂ ਪੱਕਾ, ਇਹ ਸਾਰੀ ਕਰਤੂਤ ਦੀ ਜੜ ਇਹ ਸੀ। ਅਸਲੀਅਤ ਇਹ ਹੈ, ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਜਦੋਂ ਵੀ ਪੰਜਾਬ ਦੇ ਮੁੱਦੇ ਦੀ ਗੱਲ ਕਰੋਗੇ, ਦਿੱਲੀ ਦੀ ਸਰਕਾਰ ਤੁਹਾਡੇ ਪੰਜਾਬੀ ਮੁੱਦੇ ਨੂੰ ਸਿੱਖ ਮੁੱਦਾ ਬਣਾ ਕੇ ਤੁਹਾਡੇ ਮੁੱਦੇ ਨੂੰ ਖਤਮ ਕਰ ਦੂਗੀ।
ਕਹਿਣਗੇ ਵੀ ਇਹ ਹਿੰਦੂਆਂ ਦੇ ਖਿਲਾਫ
ਖਿਲਾਫ ਹੈ, ਕਿਉਂਕਿ ਹਿੰਦੂਆਂ ਦੇ ਬਰਖਲਾਫ ਚਾਰ ਪੰਜਾਬ ਦੇ ਨੌਜਵਾਨ ਮਾਰੋ, ਬਾਹਰ ਜਾ ਕੇ ਰੌਲਾ ਪਾਇਆ ਵੀ ਜਿਹੜਾ ਹਿੰਦੂ ਮਨੀ ਝਾਕਿਆ ਸੀ ਆ ਫੂਕ ਤੇ ਖਾਲਿਸਤਾਨੀ ਕਹਿ ਕੇ, ਤੇ ਬਾਹਰ ਵੋਟਾਂ ਮਿਲਣਗੀਆਂ, ਤੇ ਵੋਟਾਂ ਵੀ blind majority, absolute blind majority ਮਿਲੂਗੀ ਤੇ ਰਾਜ ਕਰਨਗੇ। ਹੋਰ ਇਹਨਾਂ ਨੂੰ ਕੀ ਚਾਹੀਦਾ?
ਉਦੋਂ ਵੀ ਐਂ ਹੀ ਹੋਇਆ ਸੀ।
ਉਦੋਂ ਵੀ ਇਹੀ ਤਰ੍ਹਾਂ ਹੋਇਆ ਸੀ, ਸੋਚ ਵੀ ਨਹੀਂ ਸਕਦੇ ਸੀ ਵੀ ਇੰਨੀਆਂ ਵੋਟਾਂ ਪੈਣਗੀਆਂ। ਔਰ ਇਹਨਾਂ ਨੂੰ ਜੇ ਪੰਜਾਬ ਦਾ 500, 700, 10,000 ਬੰਦਾ ਮਰ ਜੇ ਕੀ ਫਰਕ ਪੈਂਦਾ?
ਇੰਦਰਾ ਗਾਂਧੀ ਦੀ ਜਦੋਂ ਮੌਤ ਹੁੰਦੀ ਆ, ਉਸ ਤੋਂ ਬਾਅਦ ਇਲੈਕਸ਼ਨਸ ਹੁੰਦੇ ਤੇ ਕਿਸ ਤਰੀਕੇ ਨਾਲ ਬਹੁਮਤ ਮਿਲਦੀ
ਮਿਲਦੀ ਹੈ, ਤੁਹਾਡੇ ਸਾਹਮਣੇ ਸੀ ਨਾ, ਅੰਨੀ ਬਹੁਤ ਬਲਾਈਂਡ ਮੈਜੋਰਿਟੀ, ਐਬਸੋਲੂਟ ਮੈਜੋਰਿਟੀ ਤੋਂ ਵੀ ਉੱਤੋਂ ਦੀ ਬਾਕਾਇਦਾ ਹੋਇਆ ਸੀ। ਇਹਨੂੰ ਦੱਸ ਦੇਣ ਵੀ ਨਹੀਂ ਹੋਇਆ ਤਾਂ। ਇਹ ਕਹਾਣੀਆਂ, ਗੱਲਾਂ ਕੌੜੀਆਂ, ਗੱਲਾਂ ਸੱਚੀਆਂ, ਪਰ ਸੱਚ ਬੋਲਣ ਦਾ ਪਊਆ। ਸਾਰਾ ਦਿਨ ਕੰਨ ਬੰਦ ਕਰਦੇ, ਅੱਖਾਂ ਬੰਦ ਕਰਕੇ ਅਸੀਂ ਕੋਈ ਮਤਲਬ ਪਸ਼ੂ ਨਹੀਂ ਹਾਂ ਪੰਜਾਬ ਦੇ ਲੋਕ।
ਬਾਪੂ ਜੀ, ਇੱਕ ਗੱਲ ਇਹ ਵੀ ਆ, ਤੁਹਾਡੇ ਤੇ ਮੈਂ ਅਗਲਾ ਪੋਡਕਾਸਟ ਬਹਿ ਕੇ ਕਰੂੰਗਾ ਵੀ ਤੁਸੀਂ ਉਸ ਸਮੇਂ ਅਸਲ 'ਚ ਦੌਰ ਕੀ ਸੀ, ਕਿਉਂਕਿ ਤੁਸੀਂ ਉਹਦਾ ਹਿੱਸਾ ਹੋ, ਤੁਸੀਂ ਅੱਜ ਇਹ ਉਜਾਗਰ ਕੀਤਾ ਵੀ ਤੁਸੀਂ ਉਹਦਾ ਹਿੱਸਾ ਰਹੇ ਹੋ।
ਜਹਾਂ ਮੈਂ ਦੱਸਾਂ ਵੀ ਲੋਕੀ ਕਦੇ ਵੀ ਦੂਰ ਨਹੀਂ ਹੋਣਾ ਚਾਹੁੰਦੇ ਸੀ ਇੱਕ ਦੂਜੇ ਤੋਂ। ਅੰਦਾਜ਼ਾ ਲਾਓ ਤੁਸੀਂ, ਹਿੰਦੂਆਂ ਦੇ ਘਰਾਂ 'ਚ ਸਿੱਖਾਂ ਦੇ ਧੀ ਪੁੱਤ, ਸਿੱਖਾਂ ਦੇ ਘਰਾਂ ਦੇ ਵਿੱਚ ਹਿੰਦੂਆਂ ਦੇ ਧੀ ਪੁੱਤ, ਮੈਂ ਗੱਲ ਹੀ ਕੋਈ ਨਹੀਂ ਸੀ, ਸਮੱਸਿਆ ਹੀ ਕੋਈ ਨਹੀਂ ਸੀ।
ਹਾਂ, ਬੜੀ ਆਰਾਮ ਨਾਲ।
ਹਾਂ, ਇਕੱਠੇ ਨਹੀਂ ਤੁਰਨ ਦੇਣਾ ਬਸ।
ਇਕੱਠੇ ਨਹੀਂ ਤੁਰਨਾ।
ਜਦੋਂ ਇਕੱਠਾ ਤੁਰਦੇ ਆ ਤੇ ਫਿਰ ਰਾਜ ਕਰਦਾ ਸ਼੍ਰੇਣੀਆਂ ਨੂੰ ਚਿੰਤਾ ਖੜੀ ਜਾਂਦੀ ਆ, ਦੋ ਬੰਦੇ ਯਾਰ ਇਕੱਠੇ ਕਿਵੇਂ ਤੁਰੇ ਜਾਂਦੇ ਆ। ਅੱਜ ਵੀ ਤੁਸੀਂ ਐਂ ਕਰਿਓ, ਚਾਰ ਹਿੰਦੂ ਜੈਂਟਲਮੈਨ, ਚਾਰ ਪੰਜ ਸਿੱਖ ਜੈਂਟਲਮੈਨ ਇਕੱਠੇ ਸੜਕ ਤੇ ਹੱਸਦੇ ਖੇਡਦੇ ਗੱਲਾਂ ਕਰਦੇ ਜਾਣ, ਨਾਲ ਦੀ ਨਾਲ ਦੋ ਤਿੰਨ ਨਾ ਵਰਦੀ ਵਾਲੇ ਆ ਜਾਣਗੇ, ਯਾਰ ਵੀ ਤੁਰੇ ਕਿਵੇਂ ਜਾਂਦੇ ਆ ਇਹ।
ਅਸੀਂ ਇੱਥੇ ਪਾਰਕ 'ਚ ਹੀ ਆ, ਸਾਨੂੰ ਵੀਡੀਓ ਤੋਂ ਪਹਿਲਾਂ ਹਿੰਦੂ ਜੈਂਟਲਮੈਨ ਮਿਲੇ ਆ ਤੁਹਾਨੂੰ।
ਮਿਲ ਕੇ ਹਾਂ ਮਿਲਦੇ ਨਾ, ਕੀ ਕਹਿ ਠੀਕ ਹੈ ਨਾ।
ਹਾਂ, ਮੈਨੂੰ ਵੀ ਮਿਲ ਕੇ ਗਏ। ਹਾਂ,
ਵੇਖੋ ਕਿੰਨਾ ਵਿਚਾਰੇ ਪਿਆਰ ਸਤਿਕਾਰ ਨਾਲ ਰੱਖਿਆ ਵੀ ਆਪਣਾ ਆਹ ਦੁੱਖ ਹੈ ਜੀ, ਕੋਈ ਧੀ ਧਿਆਣੀ ਵਾਲਾ ਬੰਦਾ ਇੱਥੇ ਦੇਖ ਨਹੀਂ ਸਕਦਾ, ਆਪਾਂ ਇਹਦਾ ਰਲ ਕੇ ਹੱਲ ਕੱਢੀਏ। ਹੁਣ ਦੱਸੋ ਇਹਨੇ ਬੰਦੇ ਨੂੰ ਅਸੀਂ ਕੀ ਕਹਾਵਾਂਗੇ? ਇਹ ਪੰਜਾਬ ਦਾ ਦੁਸ਼ਮਣ ਹੈ, ਇਹਦਾ ਪੰਜਾਬ ਦੀ ਇੱਜ਼ਤ ਦਾ ਹਿੱਸੇਦਾਰ ਹੈ, ਹਿੱਸੇਦਾਰ ਹੈ।
ਪੰਜਾਬ ਦੀ ਇੱਜ਼ਤ ਦਾ ਹਿੱਸਾ
ਜਿਹੜਾ ਕਹਿੰਦਾ ਵੀ ਸਾਡੀਆਂ ਤਾਂ ਜੀ ਧੀਆਂ ਰੁਲਦੀਆਂ, ਇਹਨਾਂ ਨੂੰ ਵੇਖ ਕੇ
ਪਾਰਕ ਦੇ ਵਿੱਚ।
ਪਾਰਕ ਦੇ ਵਿੱਚ ਜਿਹੜੇ ਆ ਜਿਹੜਾ ਜਿਨ੍ਹਾਂ ਨੂੰ ਆਪਾਂ ਪੰਜਾਬੀ ਦੇ ਕਹੀਏ ਵੀ ਅਖੌਤੀ ਆਸ਼ਕ, ਕੰਜਰਖਾਨੇ ਵਾਲੇ, ਸ਼ਰੀਫ ਬੰਦੇ ਨੂੰ, ਖਾਨਦਾਨੀ ਬੰਦੇ ਨੂੰ, ਧੀ ਪੁੱਤ ਵਾਲੇ ਬੰਦੇ ਨੂੰ ਤੇ ਗੱਲਾਂ ਬਹੁਤ ਭੈੜੀਆਂ ਲੱਗਦਾ। ਇੱਥੇ ਇਹਨਾਂ ਨੇ ਮੇਲਾ ਲਾ ਰੱਖਿਆ, ਕਮਾਲ ਨਹੀਂ ਮੇਲਾ। ਪੰਜਾਬ ਦਾ ਇੱਕ ਬੰਦਾ ਨਹੀਂ ਇਸ ਤਰ੍ਹਾਂ ਬੈਠਾ ਨਜਾਇਜ਼ ਢੰਗ ਨਾਲ, ਇੱਕ ਬੰਦਾ ਦੱਸ ਦਿਓ, ਪਛਾਣ ਲਓ ਵੀ ਜੀ ਪੰਜਾਬੀ ਬੰਦਾ ਬੈਠਾ, ਤੇ ਫਿਰ ਆਪਣੇ ਆਪ ਪਤਾ ਲੱਗ ਜੂ ਕੌਣ ਬੈਠਾ।
ਇਸ ਕਰਕੇ ਪੰਜਾਬ ਦੇ ਲੋਕਾਂ 'ਚ ਕੋਈ ਖੋਟ ਨਹੀਂ ਵਿਚਾਰਿਆਂ 'ਚ, ਉਹ ਤਾਂ ਇੱਜ਼ਤ ਨਾਲ ਜ਼ਰੂਰ ਰਹਿਣਾ ਚਾਹੁੰਦੇ ਆ, ਬਾਕਾਇਦਾ ਰਹਿਣਾ ਚਾਹੁੰਦੇ ਆ, ਔਰ ਸਾਨੂੰ ਉਸ ਚੀਜ਼ ਨੂੰ ਹਮੇਸ਼ਾ ਕਾਇਮ ਰੱਖਣਾ ਚਾਹੀਦਾ। ਮਾਰਾਂ ਤੇ ਧਾੜਾਂ ਬਹੁਤ ਪੰਜਾਬ ਤੇ ਆਈਆਂ ਤੇ ਪੰਜਾਬ ਨੇ ਉਹਨਾਂ ਦਾ ਜਵਾਬ ਵੀ ਦਿੱਤਾ ਤੇ ਇਹਨਾਂ ਦਾ ਵੀ ਜਵਾਬ ਦੇ ਦੂਗਾ।
ਸਰਕਾਰ ਨੂੰ ਇਹ ਹਜਮ ਨਹੀਂ ਹੁੰਦਾ ਵੀ ਪੰਜਾਬ ਸ਼ਾਂਤ ਹੈ, ਹਿਮਾਚਲ ਸ਼ਾਂਤ ਹੈ, ਹਰਿਆਣਾ ਸ਼ਾਂਤ ਹੈ, ਆਪਸ ਦੇ ਵਿੱਚ ਰਲ ਮਿਲ ਕੇ ਕੋਈ ਗੱਲ।
ਦੇਖੋ, ਪਤਾ ਕਦੇ ਨਹੀਂ ਹਜਮ ਹੋਊ ਬਿਲਕੁਲ। ਉਹਦੇ ਕਲੇਸ਼ ਹੋਣਾ ਚਾਹੀਦਾ, ਫਿਰ ਸਾਨੂੰ ਫਿਰਕਾ ਪ੍ਰਸਤੀ ਨਾਲ ਵੋਟਾਂ ਮਿਲਣਗੀਆਂ। ਹੁਣ ਪੰਜਾਬ ਦੀ ਮਾਨਸਿਕਤਾ ਤਾਂ ਵੇਖੋ, ਪੰਜਾਬ ਨੂੰ ਵੀ ਫਿਰਕਾ ਪ੍ਰਸਤੀ 'ਚ ਤਕਰੀਬਨ ਤਕਰੀਬਨ ਚੇਂਜ ਕਰਤਾ, ਦਿੱਲੀ ਨੂੰ ਫਿਰਕਾ ਪ੍ਰਸਤੀ ਬਦਲਤਾ, ਰਾਜਸਥਾਨ ਨੂੰ ਬਦਲਤਾ, ਹਰਿਆਣੇ ਨੂੰ ਬਦਲਤਾ। ਆਹ ਤੁਹਾਡੇ ਸਾਹਮਣੇ ਆਹ ਵੋਟਾਂ ਪੈਣਗੀਆਂ MLA ਦੀਆਂ, ਉਹਦੇ ਤੁਹਾਨੂੰ ਪਤਾ ਲੱਗ ਜੂ ਵੀ ਫਿਰਕਾ ਪ੍ਰਸਤੀ ਕਿਵੇਂ ਭਾਰੂ ਹੈ। ਨਾਲੇ ਸਿਵਲ ਲਾਈਨ ਦਾ ਏਰੀਆ ਸਭ ਤੋਂ ਵੱਧ ਪੜ੍ਹਿਆ ਲਿਖਿਆ ਇਲਾਕਾ ਹੈ। ਕਹਿਣ ਨੂੰ ਸਿਵਲ ਲਾਈਨ ਹੈ, ਮਾਨਸਿਕਤਾ ਅਨਸਿਵਲਾਈਜ਼ਡ ਹੈ। ਮੈਂ ਸ਼ਬਦ ਇਹ ਕਿੱਡਾ ਭੈੜਾ ਬੋਲ ਰਿਹਾ, ਮਾਨਸਿਕਤਾ ਅਨਸਿਵਲਾਈਜ਼ਡ ਹੈ। ਹਾਂ, ਜੇ ਤਾਂ ਇਹਨਾਂ ਨੇ ਮਾਨਸਿਕਤਾ ਸਿਵਲਾਈਜੇਸ਼ਨ ਵਾਲੀ ਦੇਤੀ, ਫਿਰ ਤਾਂ ਇੱਥੇ ਕੋਈ ਵੀ ਫਿਰਕਾ ਪ੍ਰਸਤ ਟਿਕ ਨਹੀਂ ਸਕੂ। ਜੇ ਅਨਸਿਵਲਾਈਜ਼ਡ ਤੇ ਫਿਰਕਾ ਪ੍ਰਸਤ ਦੀਆਂ ਗੱਲਾਂ ਕੀਤੀਆਂ ਤੇ ਇੱਥੇ ਫਿਰਕਾ ਪ੍ਰਸਤੀ ਆਊਗਾ, ਪੰਜਾਬ ਦਾ ਹਿਤੈਸ਼ੀ ਨਹੀਂ ਆਊਗਾ।
ਮੈਂ ਇੱਕ ਅੰਤਿਮ ਸਵਾਲ ਪੁੱਛਣਾ ਚਾਹੂੰਗਾ ਵੀ ਪੋਸਟਰਾਂ ਤੋਂ ਇੰਨੀ ਦਿੱਕਤ ਕਿਉਂ ਹੁੰਦੀ ਹੈ?
ਕਿਹੜੀ ਪੋਸਟਾਂ ਤੋਂ?
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪੋਸਟਰਾਂ ਤੋਂ।
ਇਹ ਐਵੇਂ ਬਣਾ ਰੱਖਿਆ ਉਹ ਲੋਕਾਂ ਨੂੰ, ਜਿਹੜਾ ਉਹਨਾਂ ਦਾ ਪਹਿਲਾਂ ਭੈ ਗਲਤ ਪੈਦਾ ਕੀਤਾ ਗਿਆ ਭੈ, ਫਿਰ ਪੋਸਟਰਾਂ ਤੋਂ ਵੀ ਹੈ ਇਹ ਤਾਂ ਖਾਲਿਸਤਾਨ ਮੰਗਦਾ, ਉਹਨੇ ਕਦੇ ਮੂੰਹ 'ਚ ਨਹੀਂ ਮੰਗਿਆ, ਇਹ ਵੀ ਨਾਲ ਹੈ। ਇਹ ਸਾਰਾ ਦੁਬਿਧਾ ਕ੍ਰੀਏਟ ਕੀਤੀ ਗਈ।